ਅੱਜ ਹੁਸ਼ਿਆਰਪੁਰ 'ਚ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਵੱਲੋਂ ਨਾਮਜ਼ਦਗੀ ਕਾਗਜ਼ ਭਰੇ ਗਏ। ਇਸ ਮੌਕੇ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹੁਸ਼ਿਆਰਪੁਰ 'ਚ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ, ਜਿਸ ਵਿੱਚ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ, ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ, ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸਾਬਕਾ ਮੰਤਰੀ ਤੀਕਸ਼ਣ ਸੂਦ ਸਮੇਤ ਭਾਜਪਾ ਦੇ ਹੋਰ ਵੀ ਕਈ ਦਿੱਗਜ ਹਾਜ਼ਰ ਹੋਏ। ਮੀਡੀਆ ਨਾਲ ਗੱਲਬਾਤ ਦੌਰਾਨ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਕਿਹਾ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ 400 ਤੋਂ ਵੱਧ ਸੀਟਾਂ ਜਿੱਤਣ ਦਾ ਜੋ ਟੀਚਾ ਮਿੱਥਿਆ ਗਿਆ, ਉਸ ਵਿੱਚ ਭਾਜਪਾ ਜ਼ਰੂਰ ਕਾਮਯਾਬ ਹੋਵੇਗੀ ਤੇ ਇੱਕ ਵਾਰ ਮੁੜ ਨਰਿੰਦਰ ਮੋਦੀ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਉਹਨਾਂ ਕਿਹਾ ਕਿ ਪੰਜਾਬ ਦੀ ਜਨਤਾ ਭਗਵੰਤ ਮਾਨ ਦੀ ਸਰਕਾਰ ਤੋਂ ਬੁਰੀ ਤਰ੍ਹਾਂ ਨਾਲ ਨਿਰਾਸ਼ ਹੋ ਚੁੱਕੀ ਹੈ ਤੇ ਪੰਜਾਬੀ ਵੀ ਹੁਣ ਭਾਜਪਾ ਨੂੰ ਸਮਰਥਨ ਦੇ ਰਹੇ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨਾਲ ਭ੍ਰਿਸ਼ਟਾਚਾਰ 'ਚ ਡੁੱਬੀ ਹੋਈ ਹੈ ਤੇ ਇਸ ਪਾਰਟੀ ਦੀ ਕੋਈ ਵੀ ਨੀਤੀ ਅਤੇ ਨੀਅਤ ਨਹੀਂ ਹੈ ਤੇ ਨਾ ਹੀ ਕੋਈ ਨੇਤਾ ਹੈ। ਦੂਜੇ ਪਾਸੇ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਹੁਸ਼ਿਆਰਪੁਰ ਦੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਉਹ ਹੁਸ਼ਿਆਰਪੁਰ ਤੋਂ ਵੱਡੀ ਅਤੇ ਇਤਿਹਾਸਕ ਜਿੱਤ ਹਾਸਲ ਕਰਨਗੇ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
आज नॉमिनेशन किया है और ये होशियारपुर सीट ऐसी है कि इस पे हमने 2014 में भी जीते हैं, 19 में भी जीते हैं और अभी भी हमारी बहन जी इस सीट पर बहुत अच्छे मार्जिन के साथ जीतने वाली हैं। पंजाब के अंदर भारतीय जनता पार्टी आने वाले लोकसभा चुनाव में एक इतिहास बनाने जाएगी, क्योंकि हमें लग रहा है पंजाब की जनता जो वर्तमान सरकार है इससे पूरी तरह से परेशान है और ये सरकार जिस तरह से आकंठ भ्रष्टाचार में डूबी हुई है, इसकी ना नीति है, ना नीयत है, ना नेता है। पंजाब की जनता देश के यशस्वी प्रधानमंत्री नरेंद्र मोदी जी पर विश्वास करती है और मैं कहना चाहता हूं कि पूरी तरह से जिस तरह से पंजाब के अंदर भारतीय जनता पार्टी को लेकर उत्साह और उमंग है, बहुत अच्छे परिणाम यहाँ आने वाले हैं।
ਫਗਵਾੜੇ ਤੋਂ ਸਾਰੇ ਏਰੀਆ ਚੋਂ ਹੁਸ਼ਿਆਰਪੁਰ ਹਲਕੇ ਦੀ ਸੀਟ ਲਈ ਜਿਹੜੇ ਨੋਮੀਨੇਸ਼ਨ ਮੈਂ ਭਰ ਕੇ ਆਈ ਹਾਂ, ਲੋਕਾਂ 'ਚ ਬਹੁਤ ਉਤਸ਼ਾਹ ਸੀ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਪੱਤਰਕਾਰ ਸਾਰੇ ਨਾਲ ਸੀ ਔਰ ਇੱਕ ਅਲੱਗ ਹੀ ਮਾਹੌਲ ਸੀ। ਔਰ ਇਹ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆ, ਉਹਨਾਂ ਦੇ ਕੰਮਾਂ ਨੂੰ ਲੈ ਕੇ ਆ ਔਰ ਦੇਸ਼ ਦੀ ਤਰੱਕੀ ਨੂੰ ਲੈ ਕੇ ਆ, ਜਿਹੜਾ ਇੰਨਾ ਉਤਸ਼ਾਹ ਸੀ ਸਾਰਿਆਂ ਦੇ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਸ਼ ਦੀ ਤਰੱਕੀ ਹੋਣੀ ਹੈ ਔਰ ਹਰ ਹਲਕੇ ਦਾ ਜਿਹੜਾ ਹੈ ਡਿਵੈਲਪਮੈਂਟ ਹੋਊਗੀ, ਕੰਮ ਕਰਾਂਗੇ, ਸੇਵਾ ਕਰਾਂਗੇ।
ਪਰ ਕਿਸਾਨਾਂ ਵਿਰੁੱਧ ਵਿਰੋਧ ਕੀਤਾ ਜਾ ਰਿਹਾ ਪਿੰਡਾਂ ਵਿੱਚ ਉਹਨੂੰ ਕਿੱਦਾਂ ਦੇਖੋਗੇ ਤੁਸੀਂ?
ਨਹੀਂ, ਮੈਂ ਦੋ ਵਾਰੀ ਕਿਸਾਨਾਂ ਨਾਲ ਗੱਲਬਾਤ ਕਰ ਚੁੱਕੀ ਹਾਂ, ਕੋਈ ਐਸੀ ਗੱਲ ਨਹੀਂ ਹੈ। ਬਹੁਤ ਅੱਛੇ ਮਾਹੌਲ 'ਚ ਉਹ ਗੱਲ ਕਰਦੇ ਆ, ਮੈਨੂੰ ਕੋਈ ਵੀ ਇਦਾਂ ਦਾ ਕੋਈ ਫਰਕ ਨਹੀਂ ਪੈਂਦਾ ਹੈ।
ਮੈਡਮ, ਮੁਕਾਬਲਾ ਕਿਸ ਪਾਰਟੀ ਨਾਲ ਸਮਝਦੇ ਹੋ ਤੁਸੀਂ? ਮੁਕਾਬਲਾ ਕਿਸ ਪਾਰਟੀ ਨਾਲ ਸਮਝਦੇ ਹੋ ਤੁਸੀਂ?
ਕਿਸੇ ਨਾਲ ਵੀ ਨਹੀਂ। ਸਾਰਾ ਇਹ ਮੁਕਾਬਲਾ ਜਿਹੜਾ ਹੁੰਦਾ, ਪਰਮਾਤਮਾ ਦਾ ਆਸ਼ੀਰਵਾਦ ਹੁੰਦਾ, ਉਹ ਜਿਹਦੇ ਤੇ ਹੁੰਦਾ, ਉਹ ਤੁਸੀਂ ਦੇਖ ਚੁੱਕੇ ਹੋ। ਔਰ ਪੂਰਾ ਆਸ਼ੀਰਵਾਦ ਹੈ ਔਰ ਪਬਲਿਕ ਦਾ ਉਤਸ਼ਾਹ ਹੈ, ਇਹੀ ਜਿਹੜਾ ਆ ਮੁਕਾਬਲਾ ਹੁੰਦਾ ਹੈ, ਇੱਥੋਂ ਪਤਾ ਚੱਲ ਜਾਂਦਾ ਹੈ।
ਮੈਡਮ, ਇੱਕ ਗੱਲ ਦੇਖਣ ਵਾਲੀ ਆ ਵੀ ਜਿਹੜੀ ਗੁੱਟਬਾਜੀ ਹਜੇ ਵੀ ਦੇਖਣ ਨੂੰ ਮਿਲਦੀ ਹੈ, ਜਿਹੜੇ ਇਹ ਯੂਥ ਹੈ, ਭਾਜਪਾ ਯੂਥ ਮੋਰਚਾ, ਉਹ ਅੱਜ ਵੀ ਨਹੀਂ ਦੇਖਣ ਨੂੰ ਮਿਲਿਆ ਜੀ।
ਸਾਰਾ ਨਾਲ ਹੈ ਯੂਥ। ਤੁਸੀਂ ਅੱਜ ਦੇਖਿਆ ਹੋਣਾ ਕਿੰਨਾ ਯੂਥ ਨਾਲ ਸੀ।
ਨਹੀਂ, ਯੂਥ ਨਾਲ ਸੀ, ਪਰ ਭਾਜਪਾ ਦੇ ਜਿਹੜੇ ਨੇ ਪ੍ਰਧਾਨ ਨੇ।
ਔਰ ਇਹ ਯੂਥ ਦਿਖਾਵੇ ਦਾ ਯੂਥ ਨਹੀਂ ਸੀ ਜਿਹੜਾ ਨਾਲ ਸੀ, ਇਹ ਸਾਡੇ ਵੋਟਰ ਹੈ ਯੂਥ। ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਆ ਕਿ ਜੇ ਯੂਥ ਆਵੇ ਤੇ ਮੇਰੇ ਹਲਕੇ ਦਾ ਆਵੇ, ਮੇਰੇ ਵੋਟਰ ਹੋਣ।
ਮੈਮ, ਸਾਂਪਲਾ ਗਰੁੱਪ ਅਜੇ ਵੀ ਨਾਲ ਚੱਲਦਾ ਦਿਖਾਈ ਨਹੀਂ ਦੇ ਰਿਹਾ ਜੀ, ਵਿਜੇ ਸਾਂਪਲਾ ਉਹਨਾਂ ਦਾ ਗੁੱਟ ਹੈ ਜਿਹੜਾ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਉਹ ਕੰਮ ਕਰ ਰਹੇ ਆ। ਕਿੰਨੀ ਵਾਰੀ ਹੁਸ਼ਿਆਰਪੁਰ 'ਚ ਤੁਸੀਂ ਦੇਖਿਆ ਹੋਣਾ, ਬਹੁਤ ਫੰਕਸ਼ਨਾਂ 'ਚ ਆਉਂਦੇ ਆ।
ਪਰ ਨਾਰਾਜ਼ਗੀ ਦੂਰ ਨਹੀਂ ਹੋਈ ਅਜੇ ਤੱਕ ਉਹਨਾਂ ਦੀ ਹਾਈ ਕਮਾਂਡ ਨੇ ਬਣਾਉਣ ਦੀ ਕੋਸ਼ਿਸ਼
ਨਹੀਂ। ਦੇਖੋ, ਵੱਡੇ ਲੀਡਰ ਆ, ਮੇਰੇ ਨਾਲ ਉਹਨਾਂ ਦੀ ਕੋਈ ਨਾਰਾਜ਼ਗੀ ਨਹੀਂ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.